ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਹੁਣ ਆਪਾਂ ਅੱਜ ਦੀਆਂ ਤਾਜ਼ਾ ਖਬਰਾਂ ਵੱਲ ਚੱਲਦੇ ਹਾਂ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਇਸ ਸਰਕਾਰ ਤੋਂ ਬਹੁਤ ਆਸ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਉਹਨਾਂ ਦੀਆਂ ਮੰਗਾਂ ਦਾ ਹੱਲ ਜਲਦ ਤੋਂ ਜਲਦ ਕਰੇਗੀ। ਜੇਕਰ ਗੱਲ ਕੀਤੀ ਜਾਵੇ, ਮੁਲਾਜ਼ਮਾਂ ਦਾ 13% ਡੀਏ ਪੈਂਡਿੰਗ ਹੈ, ਏਸੀਪੀ ਸਕੀਮ ਬਹਾਲ ਨਹੀਂ ਕੀਤੀ ਗਈ, ਪੁਰਾਣੀ ਪੈਨਸ਼ਨ ਸਕੀਮ ਨਿਯਮ 1972 ਅਨੁਸਾਰ 2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਲਾਗੂ ਨਹੀਂ ਕੀਤੀ ਗਈ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਫੈਕਟਰ 2.59 ਨਹੀਂ ਦਿੱਤਾ ਗਿਆ, ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਨਹੀਂ ਕੀਤਾ ਗਿਆ, 15/1/15 ਦੀ ਨੋਟੀਫਿਕੇਸ਼ਨ ਨੂੰ ਰੱਦ ਕਰਕੇ ਪ੍ਰੋਬੇਸ਼ਨ ਪੀਰੀਅਡ ਵਾਲੇ ਮੁਲਾਜ਼ਮਾਂ ਦੀ ਤਨਖਾਹ ਫਿਕਸ ਨਹੀਂ ਕੀਤੀ ਗਈ, 37 ਤਰ੍ਹਾਂ ਦੇ ਭੱਤੇ ਜੋ ਬੰਦ ਪਏ ਨੇ ਉਹਨਾਂ ਨੂੰ ਮੁੜ ਲਾਗੂ ਨਹੀਂ ਕੀਤਾ ਗਿਆ, ਡੀਏ ਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ ਲਗਾਤਾਰ ਮੰਗ ਕਰਨ ਦੇ ਬਾਵਜੂਦ, ਕਿਉਂਕਿ ਡੀਏ ਦਾ ਮਸਲਾ ਬਹੁਤ ਅੱਜ ਕੱਲ੍ਹ ਗਰਮਾਇਆ ਹੋਇਆ ਹੈ। 13% ਦਾ ਫਾਸਲਾ ਬਣ ਗਿਆ ਹੈ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਤੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੇ ਵਿਚਕਾਰ, ਜੋ ਕਿ ਨਹੀਂ ਹੋਇਆ। ਕੇਂਦਰੀ ਪੈਟਰਨ ਦੇ ਆਧਾਰ ਤੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਜੋ ਵਧਣਾ ਚਾਹੀਦਾ ਹੈ। 13% ਜੋ ਡੀਏ ਹੈ ਪੈਂਡਿੰਗ, ਪੰਜਾਬ ਸਰਕਾਰ ਜਲਦ ਤੋਂ ਜਲਦ ਦੇਵੇ। ਜੇਕਰ ਗੱਲ ਕੀਤੀ ਜਾਵੇ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੀਆਂ ਜੋ ਮੰਗਾਂ ਨੇ, ਤਾਂ ਜਦੋਂ ਇਹ ਸਰਕਾਰ ਸੱਤਾ ਵਿੱਚ ਆਈ ਸੀ ਤਾਂ ਉਹਨਾਂ ਨੂੰ ਆਸ ਸੀ ਜੋ ਮੁਲਾਜ਼ਮ ਤੇ ਪੈਨਸ਼ਨਰ ਨੇ ਕਿ ਇਹ ਸਰਕਾਰ ਫੌਰਨ ਹੀ ਉਹਨਾਂ ਦੀਆਂ ਮੰਗਾਂ ਦਾ ਹੱਲ ਕਰੇਗੀ, ਕਿਉਂਕਿ ਵਾਅਦੇ ਹੀ ਇੰਨੇ ਵੱਡੇ ਕੀਤੇ ਗਏ ਸੀ ਕਿ ਅਸੀਂ ਤੁਹਾਡੀਆਂ ਮੰਗਾਂ ਦਾ ਹੱਲ ਕਰਾਂਗੇ ਜਲਦ ਤੋਂ ਜਲਦ, ਪਰ ਕਿਸੇ ਵੀ ਮੰਗ ਦਾ ਹੱਲ ਨਹੀਂ ਕੀਤਾ ਗਿਆ। ਮੁਲਾਜ਼ਮਾਂ ਦੀਆਂ ਮੰਗਾਂ ਉਂਝ ਦੀ ਉਂਝ ਹੀ ਲਟਕ ਰਹੀਆਂ ਨੇ। ਜੇਕਰ ਦੇਖਿਆ ਜਾਵੇ, ਜਿਨ੍ਹਾਂ ਗੱਲਾਂ ਦੇ ਉੱਪਰ ਅਸੀਂ ਗੌਰ ਕਰੀਏ ਤਾਂ ਮੁਲਾਜ਼ਮਾਂ ਦੀਆਂ ਜੋ ਮੰਗਾਂ ਨੇ, ਜਿਵੇਂ ਪੇ ਕਮਿਸ਼ਨ ਦੇ ਏਰੀਅਰ ਨੂੰ ਲੈ ਕੇ ਪੰਜਾਬ ਸਰਕਾਰ ਦੁਆਰਾ ਫੈਸਲਾ ਕੀਤਾ ਗਿਆ 13 ਫਰਵਰੀ ਦੀ ਕੈਬਨਿਟ ਮੀਟਿੰਗ ਦੇ ਵਿੱਚ ਕਿ ਅਸੀਂ 36 42 ਕਿਸ਼ਤਾਂ ਦੇ ਵਿੱਚ ਇਸ ਏਰੀਅਰ ਦੀ ਅਦਾਇਗੀ ਕਰਾਂਗੇ, ਇੰਨੀਆਂ ਕਿਸ਼ਤਾਂ ਦੇ ਵਿੱਚ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਮੁਲਾਜ਼ਮ ਲਗਾਤਾਰ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਕਿ ਇਸ ਏਰੀਅਰ ਦੀ ਅਦਾਇਗੀ ਦੇ ਲਈ ਅਸੀਂ ਬਹੁਤ ਵੇਟ ਕੀਤਾ ਹੈ, ਇਸ ਏਰੀਅਰ ਦੀ ਅਦਾਇਗੀ ਸਾਨੂੰ ਜਲਦ ਤੋਂ ਜਲਦ ਕੀਤੀ ਜਾਵੇ। ਪੁਰਾਣੀ ਪੈਨਸ਼ਨ ਸਕੀਮ ਦਾ ਇੱਕ ਨੋਟੀਫਿਕੇਸ਼ਨ ਕੀਤਾ, ਉਸ ਤੋਂ ਬਾਅਦ ਕੁਝ ਨਹੀਂ ਕੀਤਾ ਗਿਆ। 18 ਨਵੰਬਰ 2022 ਨੂੰ ਡੀਏ ਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ। ਮੁਲਾਜ਼ਮਾਂ ਦੀਆਂ ਹੋਰ ਮੰਗਾਂ, ਸੁਪਰੀਮ ਕੋਰਟ ਦਾ ਫੈਸਲਾ ਆਉਣ ਦੇ ਬਾਵਜੂਦ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਉੱਪਰ ਕੇਂਦਰ ਦਾ ਸੱਤਵਾਂ ਪੇ ਕਮਿਸ਼ਨ ਜਿਹੜਾ ਹਟਾਇਆ ਨਹੀਂ ਗਿਆ ਹਜੇ ਤੱਕ, ਛੇਵਾਂ ਪੇ ਕਮਿਸ਼ਨ ਪੰਜਾਬ ਦਾ ਨਹੀਂ ਲਗਾਇਆ ਗਿਆ, ਕਿਉਂਕਿ ਸੁਪਰੀਮ ਕੋਰਟ ਦਾ ਫੈਸਲਾ ਆ ਗਿਆ ਕਿ ਸਮੂਹ ਮੁਲਾਜ਼ਮਾਂ ਉੱਪਰ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਮੁਲਾਜ਼ਮਾਂ ਦੀਆਂ ਛੋਟੀਆਂ-ਛੋਟੀਆਂ ਮੰਗਾਂ ਦਾ ਹੱਲ ਇਸ ਸਰਕਾਰ ਦੁਆਰਾ ਨਹੀਂ ਕੀਤਾ ਜਾ ਰਿਹਾ। ਵੱਡੀਆਂ ਮੰਗਾਂ ਦਾ ਹੱਲ ਤਾਂ ਇਹ ਸਰਕਾਰ ਕੀ ਕਰੇਗੀ? ਪਰ ਗੱਲਾਂ ਵੱਡੀਆਂ-ਵੱਡੀਆਂ ਕੀਤੀਆਂ ਗਈਆਂ। ਹੁਣ ਦੇਖਣਾ ਹੋਵੇਗਾ ਪੰਜਾਬ ਸਰਕਾਰ ਅੱਗੇ ਕੀ ਕਰਦੀ ਹੈ, 30 ਅਪ੍ਰੈਲ ਦੀ ਮੀਟਿੰਗ ਦੇ ਵਿੱਚ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕੀਤਾ ਜਾਂਦਾ ਹੈ ਜਾਂ ਫਿਰ ਨਹੀਂ।
ਆਮ ਲੋਕਾਂ ਦਾ ਮੁੰਡਾ, ਆਮ ਘਰਾਂ ਦਾ ਪੁੱਤ, ਮਹਿੰਦਰ ਮਾਸਟਰ ਦਾ ਮੁੰਡਾ।
ਕਿ ਮੇਰਾ ਜਿਹੜਾ ਹਰੇ ਰੰਗ ਦਾ ਪੈਨ ਹੈ, ਉਹ ਗਰੀਬਾਂ ਦੇ ਹੱਕ 'ਚ ਚੱਲੂਗਾ, ਉਹ ਆਮ ਲੋਕਾਂ ਦੇ ਹੱਕ 'ਚ ਚੱਲੂਗਾ।
ਪਿਛਲੇ 3 ਸਾਲਾਂ ਦੀ ਸਾਡੀ ਫਾਈਲ, ਇਹ ਕਹਿ ਰਹੇ ਨੇ ਤੁਹਾਡੀ ਫਾਈਲ ਚੱਲ ਰਹੀ ਹੈ, ਤੁਹਾਡੀ ਫਾਈਲ ਚੱਲ ਰਹੀ ਹੈ। ਹੁਣ ਮੈਨੂੰ ਨਹੀਂ ਸਮਝ ਆਉਂਦੀ ਕਿਹੜੀ ਐਸੀ ਇਨਵਿਜ਼ੀਬਲ ਫਾਈਲ ਇਹਨਾਂ ਨੇ ਚਲਾ ਰੱਖੀ ਹੈ, ਜਿਹੜੀ 2022 ਤੋਂ ਸ਼ੁਰੂ ਹੋਈ ਚੱਲਣਾ ਤੇ 2025 ਤੱਕ ਉਹ ਮੁੱਕਣ 'ਚ ਹੀ ਨਹੀਂ ਆ ਰਹੀ। ਮਤਲਬ ਇਹਨਾਂ ਨੇ ਲਾਰਿਆਂ ਦੀ ਹੱਦ ਹੀ ਟੱਪ ਦਿੱਤੀ ਹੈ। ਮੈਨੂੰ ਨਹੀਂ ਲੱਗਦਾ ਇਹਨਾਂ ਕੋਲ ਕਰਨ ਵਾਸਤੇ ਕੁਝ ਹੈ। ਇਹ ਸਿਰਫ ਗੱਲਾਂ ਦੇ, ਉਹ ਕਹਿੰਦੇ ਨਾ ਗੱਲਾਂ ਦੀ ਗਾਲੜੀ ਹੈ, ਗੱਲਾਂ ਬਹੁਤ ਨੇ ਇਹਨਾਂ ਕੋਲ, ਲੇਕਿਨ ਇਹਨਾਂ ਦੇ on ground working is equivalent to zero। ਮਤਲਬ ਇਹਨਾਂ ਨੇ ਨਾ ਸਿਰਫ ਟੀਚਰਸ ਨੂੰ ਨਕਾਰਿਆ ਹੈ, ਰੈਦਰ ਉਹਨਾਂ ਵਿੱਚ ਪੜ੍ਹਦੇ ਬੱਚਿਆਂ ਨੂੰ ਵੀ ਨਕਾਰਿਆ ਹੈ। ਜਦ ਕਿ ਜਿਹੜੀ ਗੱਲ ਇਹ ਕਹਿੰਦੇ ਜੀ ਆਪਾਂ ਗਰੀਬ ਬੱਚਿਆਂ ਨੂੰ ਉੱਪਰ ਲੈ ਕੇ ਜਾਣਾ ਹੈ, ਗਰੀਬ ਬੱਚਿਆਂ ਨੂੰ ਉੱਪਰ ਲੈ ਕੇ ਜਾਣਾ ਹੈ, ਕਦੀ ਭਗਵੰਤ ਮਾਨ ਜੀ ਜਿਹੜੇ ਇਸ ਸੁਸਾਇਟੀ ਦੇ ਪ੍ਰੈਜ਼ੀਡੈਂਟ ਨੇ, ਉਹ ਕਦੀ ਮੈਰੀਟੋਰੀਅਸ ਸਕੂਲਾਂ ਦਾ ਵਿਜ਼ਿਟ ਤਾਂ ਕਰਕੇ ਵੇਖਣ। ਇਹਦੇ ਵਿੱਚ ਵੀ ਗਰੀਬ ਘਰਾਂ ਦੇ ਬੱਚੇ ਹੀ ਪੜ੍ਹਦੇ ਨੇ, ਕਿਸਾਨਾਂ ਦੇ ਬੱਚੇ ਪੜ੍ਹ ਰਹੇ ਨੇ, ਮਜ਼ਦੂਰਾਂ ਦੇ ਬੱਚੇ ਪੜ੍ਹ ਰਹੇ ਨੇ। ਇਹਨਾਂ ਨੇ ਕੀ ਐਜੂਕੇਸ਼ਨ ਉੱਪਰ ਲੈ ਕੇ ਜਾਣੀ ਹੈ? ਜਿਹੜੇ ਬੱਚੇ ਨੂੰ ਬੱਚੇ ਤੋਂ ਅੱਡ ਕਰ ਦੇਣ, ਐਸਓਈ ਦਾ ਬੱਚਾ ਆ ਸਾਡਾ ਐਸਓਈ ਦਾ ਬੱਚਾ ਆ, ਮੈਰੀਟੋਰੀਅਸ ਦਾ ਬੱਚਾ, ਉਹ ਕੋਈ ਪਾਕਿਸਤਾਨ ਤੋਂ ਫੜ ਕੇ ਲਿਆਇਆ ਹੋਇਆ ਜਾਂ ਟੀਚਰ ਤੁਹਾਡੇ ਪਾਕਿਸਤਾਨ ਤੋਂ ਫੜ ਕੇ ਲਿਆਏ ਹੋਏ ਆ, ਜਿਨ੍ਹਾਂ ਨਾਲ ਤੁਸੀਂ ਪੱਖਪਾਤ ਕਰੀ ਜਾਂਦੇ ਹੋ? ਤੁਸੀਂ ਸਾਡੇ ਕੀਤੇ ਹਾਰਡ ਵਰਕ ਨੂੰ ਕੋਈ ਅਹਿਮੀਅਤ ਨਹੀਂ ਦਿੰਦੇ। ਪਿਛਲੇ 10 ਸਾਲਾਂ ਦੇ ਆਪਾਂ ਕੰਟੀਨਿਊਸਲੀ ਬੈਸਟ ਤੋਂ ਬੈਸਟ ਰਿਜ਼ਲਟ ਦੇ ਰਹੇ ਹਾਂ, ਪਰ ਤੁਹਾਡੇ ਫਿਰ ਵੀ ਤੁਹਾਨੂੰ ਕੋਈ ਅਸਰ ਨਹੀਂ ਹੁੰਦਾ। ਇਸ ਸਾਲ ਦਾ ਬੈਸਟ ਰਿਜ਼ਲਟ ਸਾਡੇ ਨੌ ਸਕੂਲਾਂ ਨੇ ਦਿੱਤਾ, ਕਿਸੇ 26 ਜਨਵਰੀ ਤੇ ਕਿਸੇ 15 ਅਗਸਤ ਤੇ। ਸਾਡਾ ਇੱਕ ਵਾਰੀ ਨਾਮ ਤੱਕ ਲੈਣਾ ਇਹਨਾਂ ਨੇ ਵਾਜਿਬ ਨਹੀਂ ਸਮਝਿਆ।
ਮੇਰਾ ਖਿਆਲ ਆ ਪੰਜਾਬ ਦੀ ਇੱਕੋ ਇੱਕ ਸਰਕਾਰ ਆ ਜਿਹੜੀ ਲੋਕਾਂ ਦੇ ਅੱਖੀਂ ਘੱਟਾ ਪਾ ਕੇ ਆਈ ਹੋਈ ਹੈਗੀ, ਆਮ ਆਦਮੀ ਦੇ ਨਾਂ ਤੇ ਆਈ ਆ ਤੇ ਜਿਹੜੀਆਂ ਸਭ ਤੋਂ ਵੱਧ ਠੱਗੀਆਂ ਨੇ ਆਮ ਆਦਮੀ ਦੇ ਨਾਲ ਮਾਰੀਆਂ ਨੇਗੀਆਂ। ਜੇਕਰ ਗੱਲ ਕਰੀਏ ਅਸੀਂ ਸਿੱਖਿਆ ਦੀ, ਇੱਕੋ ਨਾਅਰਾ ਲੈ ਕੇ ਆਇਆ ਜਿਹੜਾ ਲੋਕਾਂ ਨੂੰ ਦੁੱਖ ਆ ਜਿਹੜੀ ਚੀਜ਼ ਦਾ, ਜਿਹੜੇ ਤੇ ਖਰਾ ਨਹੀਂ ਉਤਰ ਰਹੇ, ਸਿੱਖਿਆ ਤੇ ਸਿਹਤ ਦਾ ਨਾਅਰਾ ਦਿੱਤਾ, ਜਿਹਤੋਂ ਇਹ ਬਿਲਕੁਲ ਭੱਜੇ ਨੇ। ਸਿਰਫ ਤੇ ਸਿਰਫ ਜਿਹੜਾ ਵਿਕਾਸ ਹੋ ਰਿਹਾ ਉਹ ਰੀਲਾਂ ਦੇ ਵਿੱਚ ਹੋ ਰਿਹਾ। ਜੇ ਗੱਲ ਕਰੀਏ ਅਸੀਂ ਮੈਰੀਟੋਰੀਅਸ ਸਕੂਲਾਂ ਦੀ, ਜਿੱਥੇ ਕਿਰਤੀ ਕਿਸਾਨਾਂ ਦੇ ਜਿਹੜੇ ਤਕਰੀਬਨ ਇੱਕ ਸਾਲ ਦੇ ਵਿੱਚ ਜਿਹੜਾ 9200 ਬੱਚਾ ਜਿਹੜਾ ਪਾਸ ਆਊਟ ਹੋ ਜਾਂਦਾਗਾ, ਉਹਨਾਂ ਦੇ ਵੱਲ ਇਹਨਾਂ ਨੇ ਕਦੇ ਨਹੀਂ ਝਾਤ ਮਾਰੀ। ਹਰੇਕ ਕੰਮ ਦੇ ਵਿੱਚ ਰਾਜਨੀਤੀ ਕੀਤੀ ਗਈ ਆ। ਮੁੱਖ ਮੰਤਰੀ ਖੁਦ ਇਹਨਾਂ ਸਕੂਲਾਂ ਦਾ ਪ੍ਰੈਜ਼ੀਡੈਂਟ ਆ, ਚੇਅਰਮੈਨ ਆ, ਕਦੇ ਇੱਕ ਵਾਰ ਵੀ ਸਟੇਜ ਤੋਂ ਉਹਨੇ ਮੈਰੀਟੋਰੀਅਸ ਜਿਹੜਾ ਹੈਗਾ ਬੱਚਿਆਂ ਦਾ ਨਾਮ ਨਹੀਂ ਲਿਆ, ਮੈਰੀਟੋਰੀਅਸ ਸਕੂਲਾਂ ਦਾ ਨਾਮ ਨਹੀਂ ਲਿਆ ਕਦੇ ਵੀ।